ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ ਹਨਾ। ਤੇ ਜਿਹੜਾ ਅੱਜ ਆਪਾਂ ਟੌਪਿਕ ਲੈ ਕੇ ਆਏ ਆ ਉਹ ਲੇਡੀਜ਼ ਸਲਵਾਰ ਦਾ ਗਾ। ਜਿਵੇਂ ਆਪਾਂ ਕਈ ਭੈਣ ਦੇ ਕਮੈਂਟ ਆਉਂਦੇ ਬਈ ਢਾਈ ਮੀਟਰ ਕੱਪੜਾ ਹੋਵੇ ਤਾਂ ਸੈਂਤੀ ਇੰਚ ਦੇ ਵਿੱਚੋਂ ਆਪਾਂ ਨੇ ਲੰਬਾਈ ਕਿਵੇਂ ਕੱਢਣੀ ਆ। ਇਹ ਕੱਪੜਾ ਢਾਈ ਮੀਟਰ ਤੋਂ ਥੋੜ੍ਹਾ ਜਿਹਾ ਵੱਧ ਆ, ਪਰ ਤਿੰਨ ਮੀਟਰ ਤੋਂ ਘੱਟ ਆ, ਯਾਨੀ ਕਿ ਪੌਣੇ ਤਿੰਨ ਮੀਟਰ ਕੱਪੜਾ, ਦੋ ਅੱਸੀ ਵੀ ਆ ਤੇ ਪੌਣੇ ਤਿੰਨ ਵੀ ਆ। ਜੇ ਆਪਾਂ ਇਹਨੂੰ ਸਹੀ ਮਿਣਦੇ ਆ ਕਾਨ ਕੱਢ ਕੇ ਫਿਰ ਤਾਂ ਇਹ ਪੌਣੇ ਤਿੰਨ ਹੀ ਆ, ਤੇ ਜੇ ਕਾਨ ਦੇ ਸਣੇ ਮਿਣਾਂਗੇ ਫਿਰ ਇਹ ਦੋ ਅੱਸੀ ਆ। ਠੀਕ ਆ ਜੀ, ਇਸ ਤਰ੍ਹਾਂ ਕੱਪੜਾ ਮਿਣ ਲਿਆ। ਕੰਨੀ ਮੈਂ ਇਹਦੀ ਕੱਟਤੀ ਦੋਨੇ ਪਾਸਿਓਂ ਪਹਿਲਾਂ, ਵੀਡੀਓ ਜ਼ਿਆਦਾ ਲੰਬੀ ਨਾ ਹੋਵੇ। ਤੇ ਇੱਕ ਵਾਰੀ ਮੈਂ ਤੁਹਾਨੂੰ ਨਾਪ ਤੋਂ ਜਾਣੂ ਕਰਾ ਦਿਆਂ ਵੀ ਕਿੰਨਾ ਨਾਪ ਹੈ ਇਹਦਾ। ਲੰਬਾਈ ਹੈਗੀ ਇਸ ਭੈਣ ਦੀ ਸੈਂਤੀ ਇੰਚ, ਬੈਲਟ ਬਾਈ ਇੰਚ ਆ ਤੇ ਮੂਹਰੀ ਤੇਰਾਂ ਇੰਚ ਆ, ਸਿੰਪਲ ਮੂਹਰੀ ਡੇਢ ਇੰਚ ਵਾਲੀ। ਠੀਕ ਹੈ, ਨਾਲ ਨਾਲ ਨਾ ਹਰ ਇੱਕ ਚੀਜ਼ ਲਿਖ ਲਿਆ ਕਰੋ, ਮੈਂ ਹਰ ਇੱਕ ਵਿੱਚ ਦੱਸਦਾ ਹੁੰਦਾ, ਕੋਈ ਵੀ ਚੀਜ਼ ਭੁੱਲ ਚੁੱਕ ਨਾ ਹੋਵੇ। ਤਾਂ ਕਿਵੇਂ ਕੱਟਣਾ ਆਪਾਂ ਇਹਨੂੰ, ਆਜੋ ਕਰਦੇ ਹਾਂ ਵੀਡੀਓ ਸ਼ੁਰੂ। ਜੇ ਕਿਸੇ ਚੀਜ਼ ਦੀ ਨਾ ਸਮਝ ਆਵੇ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ, ਜੇ ਸਮਝ ਆ ਜਾਂਦੀ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਵੀ ਹਾਂਜੀ ਬਾਈ ਸਾਨੂੰ ਸਮਝ ਆਉਂਦੀ ਹੈ ਹਨਾ। ਤੇ ਦੀਵਾਲੀ ਦੇ ਦਿਨ ਹੋਣ ਕਰਕੇ ਸਾਡੇ ਤੋਂ ਵੀਡੀਓ ਥੋੜ੍ਹੀ ਘੱਟ ਪੈਣਗੀਆਂ, ਕਿਉਂਕਿ ਕੰਮ ਬਹੁਤ ਜ਼ਿਆਦਾ ਆ ਹਨਾ। ਮੈਂ ਤੁਹਾਨੂੰ ਪਹਿਲਾਂ ਦੱਸਤਾ ਸੀ ਵੀ ਦੀਵਾਲੀ ਦੇ ਦਿਨਾਂ ਦੇ ਵਿੱਚ ਵੀਡੀਓ ਘੱਟ ਪੈਣਗੀਆਂ ਭਾਈ, ਕੰਮ ਜ਼ਿਆਦਾ ਆ। ਜੇ ਕਿਸੇ ਭੈਣ ਨੇ ਫੋਨ 'ਤੇ ਕੋਈ ਚੀਜ਼ ਪੁੱਛਣੀ ਹੁੰਦੀ ਹੈ ਹਨਾ, ਤਾਂ ਪਹਿਲੇ WhatsApp 'ਤੇ ਮੈਸੇਜ ਕਰਕੇ ਪੁੱਛ ਲਿਆ ਕਰੋ ਬਈ ਤੁਹਾਡੇ ਕੋਲ ਟਾਈਮ ਹੈਗਾ ਵੀ ਅਸੀਂ ਆਹ ਗੱਲ ਕਰਨੀ ਆ, ਜਾਂ ਤੁਸੀਂ WhatsApp 'ਤੇ ਬੋਲ ਕੇ ਭੇਜ ਦਿਆ ਕਰੋ, ਜਦੋਂ ਵੀ ਫਿਰ ਮੇਰਾ ਟਾਈਮ ਲੱਗਦਾ ਮੈਂ ਉਸ ਚੀਜ਼ ਦਾ ਜਵਾਬ ਦੇ ਦਿੰਦਾ। ਕਿਸੇ ਭੈਣ ਨੇ ਗਲਤ ਨਹੀਂ ਕੱਟਣਾ, ਜੇ ਕੋਈ ਜ਼ਿਆਦਾ ਹੀ ਜ਼ਰੂਰੀ ਹੈ ਦਿੱਕਤ ਤਾਂ ਦੂਜੀ ਵਾਰੀ ਫੋਨ ਲਾ ਲਿਆ ਕਰੋ। ਬਾਕੀ ਨੀਚੇ ਆਪਣਾ WhatsApp number ਚੱਲੀ ਜਾਂਦਾ, ਜਿਹੜੀਆਂ ਭੈਣਾਂ ਨੇ ਗਰੁੱਪ ਦੇ ਵਿੱਚ ਨੰਬਰ ਐਡ ਕਰਵਾਉਣਾ ਹੁੰਦਾ ਗਰੁੱਪ ਦੇ ਵਿੱਚ ਨੰਬਰ ਵੀ ਐਡ ਕਰਵਾ ਸਕਦੇ ਹੋ, ਬਿਲਕੁਲ ਫ੍ਰੀ ਸੇਵਾ, ਕੋਈ ਪੈਸਾ ਨਹੀਂ ਗਾ। ਤਾਂ ਆਜੋ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜਲਦੀ ਜਲਦੀ। ਲਓ ਜੀ, ਟਾਈਮ ਵੀ ਲਗਭਗ ਰਾਤ ਦੇ ਦਸ ਵਜਣ ਵਾਲੇ ਹੈਗੇ। ਅੱਜ ਜਿਹੜੀ ਆਪਾਂ ਵੀਡੀਓ ਪਾ ਰਹੇ ਹਾਂ ਇਹ ਤੀਹ ਨੌ ਦੋ ਹਜ਼ਾਰ ਪੱਚੀ ਨੂੰ ਪਾ ਰਹੇ ਹਾਂ। ਮੈਨੂੰ ਇੱਕ ਭੈਣ ਦਾ ਕਮੈਂਟ ਆਇਆ ਸੀ, ਉਹ ਕਹਿੰਦੇ ਬਾਈ ਤੁਸੀਂ ਨਾ ਦੱਸ ਦਿਆ ਕਰੋ ਵੀ ਕਿੰਨੀ ਤਰੀਕ ਨੂੰ ਵੀਡੀਓ ਪਾ ਰਹੇ ਹੋ ਇਹ, ਨਾਲ ਨਾਲ ਨਾ ਜਿਵੇਂ ਨਾਪ ਦਾ ਵੀ ਇਹ ਮੈਨੂੰ ਕਿਸੇ ਭੈਣ ਨੇ ਆਈਡੀਆ ਦਿੱਤਾ ਸੀ ਤੁਸੀਂ ਲਿਖਿਆ ਕਰੋ ਬਾਈ ਵੀ ਕਿੰਨਾ ਨਾਪ ਆ ਸੂਟ ਦਾ ਹਨਾ। ਪਹਿਲਾਂ ਮੈਂ ਲਿਖਦਾ ਨਹੀਂ ਸੀਗਾ, ਕਿਉਂਕਿ ਜਿਵੇਂ ਜਿਵੇਂ ਆਪਾਂ ਕੋਈ ਕੰਮ ਕਰਦੇ ਜਾਂਦੇ ਫਿਰ ਆਪਾਂ ਨੂੰ ਕੰਮ ਰਾਹ ਦੇਣ ਲੱਗ ਜਾਂਦਾ। ਤਾਂਹੀਓ ਮੈਂ ਤੁਹਾਨੂੰ ਕਹਿਣਾ ਹੁੰਦਾ ਜਿਹੜੀਆਂ ਭੈਣਾਂ ਨੂੰ ਕੰਮ ਔਖਾ ਲੱਗਦਾ ਹਨਾ, ਤਾਂ ਜਦੋਂ ਜਿਵੇਂ ਤੁਸੀਂ ਕੰਮ ਕਰਦੇ ਜਾਓਗੇ ਤਾਂ ਫਿਰ ਕੰਮ ਤੁਹਾਨੂੰ ਰਾਹ ਦੇਣ ਲੱਗ ਜਾਊਗਾ। ਬਹੁਤ ਕੁਛ ਤੁਹਾਨੂੰ ਸਿੱਖਣ ਨੂੰ ਮਿਲਿਆ ਹੋਊਗਾ ਮੇਰੇ ਤੋਂ, ਬਹੁਤ ਕੁਛ ਮੈਨੂੰ ਤੁਹਾਡੇ ਤੋਂ ਸਿੱਖਣ ਨੂੰ ਮਿਲਦਾ ਹਨਾ। ਇਹ ਆ ਲਓ, ਹੁਣ ਆਪਾਂ ਕੱਪੜਾ ਇਸ ਤਰ੍ਹਾਂ ਦੂਹਰਾ ਕਰ ਲਿਆ ਆਪਣੇ ਲੁੱਟ। ਲਓ ਜੀ, ਤਾਂਹੀਓ ਵਾਰ-ਵਾਰ ਕਹਿਣਾ ਜੇ ਕਿਸੇ ਭੈਣ ਕੋਲੇ ਜਾਂ ਕੋਈ ਭਰਾ ਕੋਲੇ ਵਧੀਆ ਆਈਡੀਆ ਹੁੰਦਾ ਤਾਂ ਲਾਜ਼ਮੀ ਸ਼ੇਅਰ ਕਰਿਆ ਕਰੋ ਹਨਾ, ਕਿਉਂਕਿ ਮੈਂ ਸਿੱਖਣ ਦਾ ਪੂਰੀ ਆਦਤ ਬਣਾਉਣਾ ਹੁੰਦਾ, ਕਿਸੇ ਵੀ ਭਾਵੇਂ ਬੱਚਾ ਵੀ ਕੋਈ ਸਿਖਾਉਣ ਵਾਲਾ ਹੋਵੇ ਉਹ ਤੋਂ ਵੀ ਸਿੱਖਦਾ ਰਹਿੰਦਾ ਗਾ। ਕੋਈ ਵਧੀਆ ਚੀਜ਼ ਹੋਵੇ ਸਿਖ ਕੋਈ ਵੀ ਸਿਖਾਵੇ ਉਹਨੂੰ ਗ੍ਰਹਿਣ ਕਰ ਲੈਣੀ ਚਾਹੀਦੀ ਹੈਗੀ। ਲਓ ਜੀ, ਆਪਾਂ ਇੱਧਰੋਂ ਕੰਨੀ ਇਹਦੀ ਕੱਟੀ ਹੋਈ ਹੈ, ਦੋਨੇ ਕੰਨੀਆਂ ਲਾ ਤੀਆਂ ਸੀਗੀਆਂ ਪਹਿਲੋਂ। ਮੈਂ ਹਰ ਇੱਕ ਵੀਡੀਓ 'ਚ ਦੱਸ ਦਿੰਦਾ ਵੀ ਕੰਨੀ ਨਾ ਕੱਟ ਦਿਆ ਕਰੋ। ਆਹ ਸਭ ਤੋਂ ਪਹਿਲਾਂ ਆਪਾਂ ਇਹਦਾ ਕਾਣ ਕੱਢਾਂਗੇ, ਉਸ ਤੋਂ ਬਾਅਦ ਆਪਾਂ ਇਹਦੀ ਪ੍ਰੈਸ ਦੇ ਨਾਲ ਕਰੀਜ਼ ਬਣਾਵਾਂਗੇ। ਪੂਰਾ ਧਿਆਨ ਦੇ ਨਾਲ ਵੀਡੀਓ ਦੇਖਣੀ ਆ। ਜੇ ਕਿਸੇ ਭੈਣ ਨੇ ਢਾਈ ਮੀਟਰ ਕੱਪੜੇ 'ਚੋਂ ਸਲਵਾਰ ਕੱਟਣੀ ਆ, ਨਾਪ ਵੀ ਇੰਨਾ, ਫਿਰ ਤਰੀਕਾ ਹੋਰ ਆਪਾਂ ਨੂੰ ਵਰਤਣਾ ਪਊਗਾ, ਠੀਕ ਆ। ਇਹ ਚੀਜ਼ ਦਾ ਲਾਜ਼ਮੀ ਲਾਜ਼ਮੀ ਧਿਆਨ ਰੱਖਣਾ, ਪਹਿਲਾਂ ਬਿਉਂਤਣਾ ਕੱਪੜੇ ਨੂੰ, ਫਿਰ ਕੱਟਣਾ। ਆਹ ਆਪਾਂ ਕਾਨ 'ਚ ਕੱਢ ਲਿਆ, ਦੇਖੋ, ਠੀਕ ਆ, ਇੰਨਾ ਕਾਨ ਨਿਕਲ ਗਿਆ ਆਪਣਾ। ਹੁਣ ਜਿਹੜੀ ਮੇਰੇ ਹਿਸਾਬ ਨਾਲ ਜੇ ਕਿਸੇ ਭੈਣ ਨੇ ਸਲਵਾਰ ਕੱਟਣੀ ਆ, ਛੇ ਇੰਚ ਫੀਤਾ ਮੈਂ ਉੱਪਰ ਕੱਢ ਦਿੰਦਾ, ਸੈਂਤੀ ਤੇ ਤਿੰਨ ਚਾਲੀ। ਆਪਾਂ ਪਰ ਇੱਕ ਇੰਚ ਹੋਰ ਵੱਧ ਰੱਖਾਂਗੇ ਕਿਉਂਕਿ ਸਲਵਾਰ ਆਪਾਂ ਚੱਕਾਂਗੇ, ਠੀਕ ਆ ਜੀ। ਸਲਵਾਰ ਦੋ ਢਾਈ ਇੰਚ ਆਪਾਂ ਜਿਵੇਂ ਚੱਕਦੇ ਹੁੰਦੇ ਉਸ ਤਰ੍ਹਾਂ ਚੱਕਾਂਗੇ, ਸਟਰੇਟ ਜੀ ਸਲਵਾਰ ਬਣਾਵਾਂਗੇ, ਬਾਹਲੀ ਭਾਰੀ ਨਹੀਂ ਕਰਦੇ। ਚਲੋ ਇਸੇ ਤਰ੍ਹਾਂ ਹੀ ਇੱਧਰੋਂ ਆਪਾਂ ਨੇ ਫੱਟੀ ਲਾ ਲੈਣੀ ਚੰਗੀ ਤਰ੍ਹਾਂ, ਹਾਂ, ਠੀਕ ਆ, ਇਹ ਇਸ ਤਰ੍ਹਾਂ। ਜਿਹੜੀ ਮੂਹਰੀ ਇਹਨਾਂ ਦੀ ਉਹ ਤੇਰਾਂ ਇੰਚ, ਆਪਾਂ ਕਿੰਨੇ ਪਾਉਣੇ ਹੁੰਦੇ ਆ ਫੱਟੇ? ਦੋ ਇੰਚ ਘੱਟ, ਜਾਣੀ ਕਿ ਗਿਆਰਾਂ ਇੰਚ। ਆਹ ਲਓ, ਦੋ ਇੰਚ ਘੱਟ ਪਾਉਣੇ ਲਾਜ਼ਮੀ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਵੀ ਜਿੰਨੀ ਮੂਹਰੀ ਹੋਵੇ ਉਦੋਂ ਦੋ ਇੰਚ ਘੱਟ ਕਰ ਲਿਆ ਕਰੋ। ਇੱਥੋਂ ਵੀ ਆਪਾਂ ਰੱਖਾਂਗੇ ਗਿਆਰਾਂ, ਇੱਥੋਂ ਵੀ ਰੱਖਾਂਗੇ ਗਿਆਰਾਂ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ, ਗਿਆਰਾਂ ਗਿਆਰਾਂ। ਹੁਣ ਆਪਾਂ ਇੱਕ ਵਾਰੀ ਪ੍ਰੈਸ ਦੇ ਨਾਲ ਇਹਦੇ ਕਰੀਜ਼ ਬਣਾ ਦਿਆਂਗੇ ਇੱਧਰਲੇ ਪਾਸੇ, ਇਹ ਇਸ ਤਰ੍ਹਾਂ। ਆਹ ਦੇਖੋ ਇੱਧਰੋਂ, ਤਾਂ ਕਿ ਆਪਣੀ ਬੈਲਟ ਸੌਖੀ ਹੋ ਜਾਏ। ਹੁਣੀ ਆਪਾਂ ਨਾਲ ਦੀ ਨਾਲ ਹੀ ਬੈਲਟ ਕੱਟ ਦਿਆਂਗੇ, ਫਿਰ ਵਾਰ-ਵਾਰ ਜਦੋਂ ਆਪਾਂ ਕੱਪੜਾ ਹਿਲਾਉਣੇ ਨਾ ਹਿੱਲ ਜਾਂਦਾ। ਹੁਣ ਆਪਾਂ ਫੱਟੇ ਕੱਟ ਕੇ ਨਾਲ ਦੀ ਨਾਲ ਹੀ ਆਪਾਂ ਇਹਦੀ ਬੈਲਟ ਕੱਟਾਂਗੇ। ਬਿਲਕੁਲ ਨਿਸ਼ਾਨ ਦੇ ਉੱਪਰ ਉੱਪਰ ਕੱਟਾਂਗੇ, ਠੀਕ ਹੈ। ਤਿੰਨ ਇੰਚ ਦੀ ਬਜਾਏ ਅੱਜ ਆਪਾਂ ਚਾਰ ਇੰਚ ਵੱਧ ਲਾਇਆ, ਕਿਉਂਕਿ ਆਪਾਂ ਫੱਟਿਆਂ ਨੂੰ ਵੀ ਢਾਲ ਪਾਉਣੇ ਹੁੰਦੇ। ਜਿਹੜੀਆਂ ਭੈਣਾਂ ਪੁਰਾਣੀਆਂ ਜੁੜੀਆਂ ਹੋਈਆਂ ਉਹਨੂੰ ਪਤਾ, ਜਿਹੜੀਆਂ ਭੈਣਾਂ ਨਵੀਆਂ ਉਹ ਪੂਰਾ ਧਿਆਨ ਦੇਣ ਤੇ ਇੱਕ ਚੈਨਲ ਨੂੰ ਨਾਲ ਦੀ ਨਾਲ ਸਬਸਕ੍ਰਾਈਬ ਕਰ ਲਿਆ ਕਰੋ, ਹਨਾ। ਬਾਅਦ ਦੇ ਵਿੱਚ ਕੀ ਆ ਵੀ ਪਹਿਲੀ ਵਾਰੀ ਆਪਣੇ ਕੋਲ ਵੀਡੀਓ ਕੁਦਰਤੀ ਆ ਗਈ, ਦੁਬਾਰੇ ਵੀਡੀਓ ਕੁਦਰਤੀ ਆਉਂਦੀ ਹੁੰਦੀ ਹੈ, ਹਨਾ। ਤਾਂ ਕਰਕੇ ਕਹਿਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜਾਂ ਨੰਬਰ ਯਾਦ ਰੱਖ ਲਿਆ ਕਰੋ। ਬਹੁਤ ਸਾਰੇ ਭੈਣਾਂ ਦੇ ਮੈਨੂੰ ਫੋਨ ਆਉਂਦੇ ਰਹਿੰਦੇ ਆ, ਬਾਈ ਅਸੀਂ ਤੁਹਾਡੀ ਵੀਡੀਓ ਦੇਖੀ ਸੀ ਪਰ ਉਹ ਗੁੰਮ ਗਈ, ਮੁੜ ਕੇ ਨਹੀਂ ਮਿਲੀ ਸਾਨੂੰ, ਤਾਂ ਸਾਨੂੰ ਵੀਡੀਓ ਦੁਬਾਰੇ ਭੇਜ ਦਿਓ। ਫਿਰ ਮੈਂ ਉਹਨਾਂ ਨੂੰ ਨੰਬਰ ਸੇਵ ਕਰਕੇ ਵੀਡੀਓ ਦੁਬਾਰੇ ਭੇਜ ਦਿੰਦਾ ਹੁੰਦਾ। ਪਰ ਜਦੋਂ ਤੁਹਾਡੇ ਕੋਲੇ ਆਉਂਦੀ ਹੈ ਕੋਈ ਵੀਡੀਓ, ਤਾਂ ਜੇ ਕੋਈ ਵਧੀਆ ਹੁੰਦੀ ਹੈ, ਭਾਵੇਂ ਮੇਰੀ ਹੈ ਭਾਵੇਂ ਕਿਸੇ ਦੀ ਵੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਲਿਆ ਕਰੋ ਤਾਂ ਕਿ ਹਰ ਇੱਕ ਵੀਡੀਓ ਆਉਣ ਲੱਗ ਜੂਗੀ, ਠੀਕ ਆ। ਜੇ ਕਿਸੇ ਮੇਰੀ ਭੈਣ ਨੂੰ ਜਾਂ ਭਰਾ ਨੂੰ ਇਸ ਤਰ੍ਹਾਂ ਨਹੀਂ ਕਰਨਾ ਆਉਂਦਾ, ਉਹ ਬੱਚਿਆਂ ਤੋਂ ਸੈੱਟ ਕਰਵਾ ਲਿਆ ਕਰੋ। ਆਪਣੇ ਫੱਟੇ ਕੱਟੇ ਗਏ, ਆਪਾਂ ਇਹਨੂੰ ਸਾਈਡ 'ਤੇ ਰੱਖ ਲਾਂਗੇ, ਠੀਕ ਆ। ਇੱਥੋਂ ਹੁਣ ਬੈਲਟ ਕੱਟਾਂਗੇ ਆਪਾਂ, ਇਸ ਜਗ੍ਹਾ ਤੋਂ ਇਹਦੀ ਬੈਲਟ ਜਿਹੜੀ ਉਹ ਕੱਟਾਂਗੇ। ਬੈਲਟ ਜਿਹੜੀ ਹੈਗੀ ਉਹ ਬਾਈ ਆ, ਆਪਾਂ ਕਿੰਨੀ ਰੱਖਾਂਗੇ? ਤੇਈ ਇੰਚ, ਠੀਕ ਆ, ਤੇਈ ਇੰਚ ਆਪਾਂ ਬੈਲਟ ਰੱਖ ਲਈ। ਇੱਥੋਂ ਸਾਢੇ ਛੇ ਰੱਖਾਂਗੇ ਆਪਾਂ, ਫੀਤਾ ਛੇ ਕੱਢਿਆ ਸੀ ਪਰ ਰੱਖਿਆ ਆਪਾਂ ਨੇ ਸਾਢੇ ਛੇ ਆ। ਇਹ ਆ ਲਓ, ਇੱਥੋਂ ਵੀ ਸਾਢੇ ਛੇ, ਇੱਥੋਂ ਵੀ ਸਾਢੇ ਛੇ। ਲਓ ਜੀ, ਲਾਈਨਿੰਗ ਦੀ ਵੀਡੀਓ ਆਪਾਂ ਸੁਬਾਹ ਦੇਖ ਲਾਂਗੇ ਹੈ ਨਾ, ਟਾਈਮ ਲੱਗ ਗਿਆ, ਬਚ ਗਿਆ ਤਾਂ ਪਾ ਦਿਆਂਗੇ। ਵੈਸੇ ਬਹੁਤ ਵੀਡੀਓ ਪਾਈਆਂ ਹੋਈਆਂ ਆਪਾਂ ਨੇ, ਜੇ ਕਿਸੇ ਭੈਣ ਦਾ ਕਮੈਂਟ ਆਊਗਾ ਹੈ ਨਾ, ਜੇ ਕੋਈ ਭੈਣ ਨਵੀਂ ਹੁੰਦੀ ਹੈ ਬਾਈ ਇਹਦੀ ਵੀਡੀਓ ਵੀ ਪਾ ਦਿਓ, ਲਾਈਨਿੰਗ ਕੱਟ ਕੇ ਸਾਨੂੰ ਕੱਟਣ ਦੀ ਦਿੱਕਤ ਆਉਂਦੀ ਹੈ, ਤਾਂ ਫਿਰ ਆਪਾਂ ਇਹਦੀ ਵੀਡੀਓ ਦੁਬਾਰੇ ਪਾ ਦਿਆਂਗੇ ਹੈ ਨਾ। ਕਿਸੇ ਭੈਣ ਨੇ ਕੋਈ ਚੀਜ਼ ਪੁੱਛਣ ਲੱਗੇ ਨਾ ਸੰਗਣਾ ਨਹੀਂ ਗਾ, ਕੋਈ ਵੀ ਚੀਜ਼ ਹੈ ਗਲਤ ਕੱਟਣ ਦੇ ਨਾਲ ਇੱਕ ਵਾਰੀ ਪੁੱਛ ਲਿਆ ਕਰੋ ਵੀ ਬਾਈ ਤੁਸੀਂ ਕਿਵੇਂ ਲਾਈਨਿੰਗ ਕੱਟਦੇ ਹੋ ਜਾਂ ਤਰੀਕਾ ਹੋਰ ਆ, ਸਾਡੇ ਤੋਂ ਇਸ ਤਰ੍ਹਾਂ ਲਾਈਨਿੰਗ ਗਲਤ ਹੋ ਜਾਂਦੀ ਜਾਂ ਐਂ ਹੋ ਜਾਂਦਾ ਹੈ ਨਾ। ਅਤੇ ਮੈਂ ਹਰ ਇੱਕ ਵੀਡੀਓ 'ਚ ਬੇਨਤੀ ਕਰਦਾ ਹੁੰਦਾ ਵੀ ਲਾਈਨਿੰਗ ਜਦੋਂ ਵੀ ਆਪਾਂ ਨੇ ਲਾਉਣੀ ਹੈ, ਸੂਟ ਭਾਵੇਂ ਆਪਣਾ ਸਸਤਾ ਜਾਂ ਮਹਿੰਗਾ, ਲਾਈਨਿੰਗ ਲਾਜ਼ਮੀ ਵਧੀਆ ਲਾਇਆ ਕਰੋ। ਜਦੋਂ ਤੁਸੀਂ ਸਸਤੀ ਲਾਈਨਿੰਗ ਲਾਉਣੀ ਹੋ ਤਾਂ ਸੂਟ ਕਾਣ 'ਚ ਹੋ ਜਾਂਦਾ, ਇੱਕ ਪਾਸੇ ਖਿੱਚਣ ਲੱਗ ਜਾਂਦਾ, ਫਿਰ ਆਪਾਂ ਸਿਉਣ ਵਾਲੇ ਨੂੰ ਦੋਸ਼ ਦੇਣ ਲੱਗ ਜਾਂਦੇ ਨਾ, ਜਾਂ ਆਪ ਸਿਉਣੇ ਆ ਫਿਰ ਵੀ ਆਪਾਂ ਨੂੰ ਆਪਦੇ ਆਪ 'ਤੇ ਐਂ ਜਿਹਾ ਹੁੰਦਾ ਵੀ ਖਬਰੇ ਮੈਨੂੰ ਸਿਉਣਾ ਹੀ ਆਉਂਦਾ ਤਾਂ ਹੀ ਇੱਕ ਪਾਸੇ ਸੂਟ ਜਾਂਦਾ। ਉਹ ਕਾਰਨ ਇਹ ਹੁੰਦਾ ਵੀ ਲਾਈਨਿੰਗ ਦੇ ਵਿੱਚ ਹੀ ਬਹੁਤ ਜ਼ਿਆਦਾ ਕਾਣ ਹੁੰਦਾ, ਤਾਂ ਕਰਕੇ ਇੱਕ ਪਾਸੇ ਉਹ ਖਿੱਚਣ ਲੱਗ ਜਾਂਦੀ ਹੈ। ਲਓ ਜੀ, ਹੁਣ ਆਪਾਂ ਇਹਦੇ ਇੱਥੇ ਕਰੀਬ ਬਣਾ ਲਾਂਗੇ, ਠੀਕ ਆ। ਇਸ ਤਰ੍ਹਾਂ ਇੱਥੇ ਨਾ ਇੱਧਰੋਂ ਨਾਲ ਦੀ ਨਾਲ ਕਰੀਬ ਪਾ ਲਿਆ ਕਰੋ ਤਾਂ ਕਿ ਸਾਰਾ ਕੱਪੜਾ ਆਪਣਾ ਬਚ ਜੇ। ਤੇ ਇਸ ਤਰ੍ਹਾਂ ਹੁਣ ਜਿਵੇਂ ਮੇਰੀ ਆਦਤ ਕੀ ਆ, ਇੱਕ ਮੇਨ ਸਭ ਤੋਂ ਵੀ ਮੈਂ ਹਰ ਇੱਕ ਸਲਵਾਰ ਦੇ ਵਿੱਚ ਨਾਲਾ ਪਾਉਣਾ ਹੀ ਪਾਉਣਾ ਹੁੰਦਾ, ਸਲਵਾਰ ਦੇ ਨਾਲ ਦਾ। ਜਿਹੜਾ ਆਪਣੇ ਕੋਲ ਆਹ ਕੱਪੜਾ ਬਚਿਆ ਪੌਂਚੇ ਹੇਠ ਲੱਗੂਗਾ, ਠੀਕ ਆ। ਤੇ ਆਪਾਂ ਇੱਥੋਂ ਨਾਲਾ ਕੱਢ ਲਾਂਗੇ ਇਹਨਾਂ ਦਾ। ਨਾਲਾ ਲਾਜ਼ਮੀ ਨਾਲ ਦਾ ਪਾਇਆ ਕਰੋ, ਜਿਹੜੀਆਂ ਭੈਣਾਂ ਮੇਰੀ ਵੀਡੀਓ ਦੇਖਦੀਆਂ ਨਾ। ਹਾਂਜੀ, ਇਹ ਕੇਰਾਂ ਕੇਰਾਂ ਤੁਹਾਨੂੰ ਔਖਾ ਲੱਗੂ, ਫਿਰ ਹੌਲੀ ਹੌਲੀ ਤੁਹਾਡੀ ਆਦਤ ਪੱਕ ਜੂਗੀ। ਫਿਰ ਕੋਈ ਵੀ ਸੂਟ ਆ ਕਿਸੇ ਭੈਣ ਦਾ ਤੁਸੀਂ ਨਾਲਾ ਪਾਏ ਬਿਨਾਂ ਨਹੀਂ ਜਾਣਦੇ ਹੋਗੇ ਨਾ, ਤਾਂ ਕਰਕੇ ਇਹ ਆਦਤ ਨੂੰ ਬਣਾਉਣੀ ਪੈਂਦੀ ਹੈ ਨਾ, ਹੌਲੀ ਹੌਲੀ ਬਣ ਜੂਗੀ। ਲਓ ਜੀ, ਹੁਣ ਆਪਾਂ ਅੱਗੇ ਆਪਣਾ ਮੇਨ ਮੁੱਦੇ ਤੇ ਛੇ ਇੰਚ ਫੀਤਾ ਆਪਾਂ ਕੱਢ ਲਿਆ। ਸਲਵਾਰ ਦੀ ਲੰਬਾਈ ਕਿੰਨੀ ਹੈ? ਸੈਂਤੀ, ਠੀਕ ਆ, ਸੈਂਤੀ ਲੰਬਾਈ ਆ, ਤਿੰਨ ਇੰਚ ਆਪਾਂ ਵੱਧ ਰੱਖੇ ਚਾਲੀ, ਤੇ ਜਿੰਨੀ ਢਾਲ ਪਾਉਣੀ ਤੁਸੀਂ ਦੋ ਢਾਈ ਇੰਚ, ਆਪਾਂ ਢਾਈ ਇੰਚ ਪਾਵਾਂਗੇ ਇਹਨਾਂ ਦੀ। ਆਹ ਲਓ, ਚਾਲੀ ਤੇ ਦੋ ਬਿਆਲੀ, ਸਾਢੇ ਬਿਆਲੀ, ਇੱਥੋਂ ਆਪਾਂ ਰੱਖਾਂਗੇ ਢਾਈ ਇੰਚ, ਹਾਂ, ਕਿਉਂਕਿ ਦੋ ਇੰਚ ਸਲਾਈਆਂ ਦਾ ਘੱਟ ਆਪਣਾ ਤੇ ਦੋ ਹੀ ਇੰਚ ਆਪਣਾ ਉਧਰੋਂ ਮੂਰੀ ਤੋਂ ਘੱਟ। ਤੇ ਆਪਾਂ ਇੱਥੇ ਲਾ ਦਾਂਗੇ ਨਿਸ਼ਾਨ ਢਾਈ ਤੇ, ਹਲਕਾ ਜਿਹਾ ਵੱਧ ਤਾਂ ਰੱਖਿਆ, ਕਈ ਵਾਰੀ ਕਾਟ ਵੱਧ ਘੱਟ ਪੈ ਜਾਂਦੀ ਆ ਨਾ। ਲਓ ਜੀ, ਇਸ ਤਰ੍ਹਾਂ, ਠੀਕ ਆ। ਇੱਧਰ ਆਪਾਂ ਲਾ ਲਿਆ ਇੱਕ ਟੱਕ, ਹੁਣ ਆਪਾਂ ਆਹ ਪਾਸੇ ਨੂੰ ਇੱਧਰੋਂ ਘੁਮਾ ਲਾਂਗੇ ਐਂ। ਜਿੰਨੀ ਲੰਬਾਈ ਦੀ ਤੁਸੀਂ ਸਲਵਾਰ ਕੱਟਣੀ ਹੁੰਦੀ ਹੈ, ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਆ ਕੇ ਕਮੈਂਟ ਕਰਕੇ ਦੱਸ ਦਿਆ ਕਰੋ ਬਾਈ ਇੰਨੀ ਮੇਰੀ ਲੰਬਾਈ ਆ, ਮੈਂ ਇਹਨੂੰ ਕਿਵੇਂ ਕਿਵੇਂ ਰੱਖਾਂ ਹਨਾ, ਤਾਂ ਕਿ ਤੁਹਾਨੂੰ ਵੀ ਕੱਟਣ ਦੇ ਵਿੱਚ ਦਿੱਕਤ ਨਾ ਆਵੇ ਹਨਾ। ਇਹ ਕਈ ਦਿਨਾਂ ਦਾ ਕਿਸੇ ਭੈਣ ਦਾ ਕਮੈਂਟ ਆ ਰਿਹਾ ਸੀਗਾ ਵੀ ਬਾਈ ਸੈਂਤੀ ਇੰਚ ਲੰਬਾਈ ਆ, ਢਾਈ ਮੀਟਰ ਕੱਪੜਾ, ਇਹਨੂੰ ਕਿਵੇਂ ਕੱਟੀਏ। ਚਲੋ ਆਪਣੇ ਕੋਲ ਢਾਈ ਮੀਟਰ ਕੱਪੜਾ ਤਾਂ ਨਹੀਂ ਸੀਗਾ, ਇਹ ਦੋ ਮੀਟਰ ਸੱਤਰ ਪੁਆਇੰਟ ਕੱਪੜਾ ਸੀਗਾ, ਪੌਣੇ ਤਿੰਨ ਵਾਂਗੂ। ਇਹ ਆ ਲਓ।
ਚੰਗੀ ਤਰ੍ਹਾਂ ਆਪਾਂ ਨੂੰ ਪ੍ਰੈਸ ਮਾਰ ਦੇਣਾ ਹੈ, ਠੀਕ ਆ। ਇਹ ਆ ਇੱਥੋਂ ਆਪਾਂ ਨੇ ਛੇ ਇੰਚ ਫੀਤਾ ਫਿਰ ਕੱਢ ਲਿਆ ਉੱਪਰ, ਠੀਕ ਆ। ਚਾਲੀ ਤੇ ਦੋ ਬਿਆਲੀ, ਸਾਢੇ ਬਿਆਲੀ, ਬਿਲਕੁਲ ਸਹੀ ਆ। ਹੁਣ ਆਪਾਂ ਇੱਥੋਂ ਰੱਖਾਂਗੇ ਢਾਈ ਇੰਚ ਵੱਧ, ਇਹ ਇਸ ਤਰ੍ਹਾਂ। ਵਾਧ ਘਾਟ ਜਿੰਨੀ ਵੀ ਹੈਗੀ ਆਪਾਂ ਉੱਤੇ ਲੈ ਜਾਂਗੇ ਸਾਰੀ, ਜਦੋਂ ਢਾਲ ਪਲਾ ਸਲਵਾਰ ਦੀ ਪਾਵਾਂਗੇ ਨਾ, ਉਹਦੇ ਵਿੱਚ ਆ ਕੇ ਸੈੱਟ ਹੋ ਜਾਊਗਾ। ਇੱਧਰੋਂ ਫੜ ਲੈਣਾ, ਉਧਰੋਂ ਇੱਧਰੋਂ ਫੜ ਲੈਣਾ, ਜਿਵੇਂ ਆਪਾਂ ਕੁੜਤੇ ਦੀ ਬਾਂਹ ਕੱਟਦੇ ਹੁੰਦੇ ਆ ਨਾ, ਉਸ ਤਰ੍ਹਾਂ। ਇਹ ਆ ਦੇਖੋ ਇਸ ਤਰ੍ਹਾਂ, ਇਹ ਐਂ, ਠੀਕ ਆ। ਆ ਸੈੱਟ ਹੋ ਗਿਆ ਨਾ ਆਪਣਾ ਕੱਪੜਾ। ਵੀਡੀਓ ਵਧੀਆ ਲੱਗਦੀ ਹੈ, ਚਲਦੀ ਚਲਦੀ ਸ਼ੇਅਰ ਲਾਜ਼ਮੀ ਕਰਦਿਆ ਕਰੋ ਵੇਖਦੇ ਵੇਖਦੇ, ਤਾਂ ਕਿ ਹੋਰਾਂ ਭੈਣਾਂ ਨੂੰ ਵੀ ਜਾਂ ਭਰਾਵਾਂ ਨੂੰ ਵੀ ਜਾਣਕਾਰੀ ਮਿਲ ਸਕੇ, ਹਨਾ। ਲਓ ਜੀ, ਇੱਥੋਂ ਆਪਾਂ ਸੈੱਟ ਕਰ ਲਿਆ ਇੱਥੋਂ। ਹੁਣ ਆਪਾਂ ਇਹਨੂੰ ਕੈਂਚੀ ਪਾ ਕੇ ਇੱਕ ਹੱਥ ਨੂੰ ਨਾ ਐਂ ਰੱਖ ਲੈਣਾ ਜੀ ਥੱਲੇ, ਤਾਂ ਕਿ ਕੱਪੜਾ ਹੱਲੇ ਨਾ, ਇਸ ਤਰ੍ਹਾਂ। ਕੇਰਾਂ ਕੇਰਾਂ ਤੁਹਾਨੂੰ ਔਖਾ ਲੱਗੂਗਾ, ਫਿਰ ਹੱਥ ਟਿਕ ਜਾਂਦਾ ਗਾ, ਠੀਕ ਹੈ ਜੀ। ਹੁਣ ਆਪਾਂ ਨੇ ਥੱਲਿਓਂ ਕੀ ਕਰਨਾ, ਇਹਨੂੰ ਇਸ ਤਰ੍ਹਾਂ ਲੜ ਇੱਕੋ ਜਿਹੇ ਕਰ ਲੈਣੇ, ਇਧਰੋਂ ਇਹਦਾ ਕੁੰਡਾ ਕੱਟਦੇ ਹਾਂ। ਹਾਂ, ਇਸ ਤਰ੍ਹਾਂ ਲੜ ਇੱਕੋ ਜਿਹੇ ਕਰਕੇ ਨਾ ਚਾਰੇ, ਤਾਂ ਇਹਨੂੰ ਇਸ ਤਰ੍ਹਾਂ ਇਹਦੇ ਪਿੰਨ ਲਾ ਲੈਣੀ, ਠੀਕ ਆ। ਜਦੋਂ ਵੀ ਲਾਈਨਿੰਗ ਕੱਟਣੀ ਆ, ਤੁਸੀਂ ਕੋਲੇ ਪਿੰਨ ਰੱਖ ਲੈਣੀ ਆ, ਲਾ ਦਿਆ ਕਰੋ ਨਾਲ ਦੀ ਨਾਲ, ਪੂਰਾ ਵੀ ਫਰਕ ਨਹੀਂ ਪੈਂਦਾ। ਇੱਕ ਪਿੰਨ ਆਪਾਂ ਇੱਥੇ ਲਾਵਾਂਗੇ, ਆਹ ਦੇਖੋ ਇਸ ਤਰ੍ਹਾਂ, ਆਹ ਦੇਖੋ, ਠੀਕ ਆ। ਆ ਹੁਣ ਕੱਪੜਾ ਹਿੱਲੂਗਾ ਨਹੀਂ ਬਿਲਕੁਲ ਵੀ। ਇੱਧਰੋਂ ਹੁਣ ਆਪਾਂ ਸਾਰੇ ਲੜ ਇੱਕੋ ਜਿਹੇ ਕਰਕੇ ਚਾਰੇ, ਵਾਧ ਘਾਟਾ ਦੇਖੋ ਉੱਪਰ ਨਿਕਲ ਗਈ ਨਾ, ਇਹ ਇਸ ਤਰ੍ਹਾਂ ਜਿੰਨੀ ਵਾਧ ਘਾਟ। ਹੁਣ ਜਿੰਨਾ ਆਪਣਾ ਸਲਵਾਰ ਦਾ ਘੇਰਾ ਰੱਖਣਾ ਆਪਾਂ ਨੂੰ, ਉਹ ਰੱਖ ਕੇ ਬਾਕੀ ਕੱਪੜਾ ਫਾਲਤੂ ਆਪਾਂ ਲਾ ਦਿਆਂਗੇ। ਇੱਧਰ ਆਪਣਾ ਉੱਪਰਲਾ ਪਾਸਾ ਆ ਗਿਆ ਝੋਲੀ ਵਾਲਾ, ਤੁਹਾਡੇ ਵਾਲੇ ਪਾਸੇ ਮੂਹਰੀ ਆਊਗੀ। ਜਿਵੇਂ ਸਲਵਾਰ ਦੇ ਆਪਾਂ ਜਿਹੜੇ ਫੱਟੇ ਪਾਏ ਆ ਜਾਂ ਤੁਸੀਂ ਪੌਂਚੇ ਗਏ ਨੂੰ ਚੌੜੇ, ਉਹ ਪਾਏ ਆ ਗਿਆਰਾਂ ਇੰਚ, ਇੱਥੋਂ ਹੋ ਗਿਆ ਸਾਢੇ ਪੰਜ। ਤੇ ਘੇਰਾ ਜਿੰਨਾ ਆਪਾਂ ਲੋੜ ਮੁਤਾਬਕ ਰੱਖਣਾ ਗਾ ਜਾਂ ਜਿੰਨਾ ਰਹੂਗਾ ਇਹਦਾ ਸਲਵਾਰ, ਹਨਾ, ਇਹ ਇਸ ਤਰ੍ਹਾਂ। ਜਿਹੜਾ ਘੇਰਾ ਇਸ ਭੈਣ ਦਾ, ਉਹ ਆਪਾਂ ਬੱਤੀ ਇੰਚ ਰੱਖਾਂਗੇ। ਸਟਰੇਟ ਜੀ ਸਲਵਾਰ ਹੋਊ, ਕਿਉਂਕਿ ਜ਼ਿਆਦਾ ਭਾਰੀ ਬਣਦੀ ਨਹੀਂ। ਜਿੰਨਾ ਵੀ ਵੱਧ ਤੋਂ ਵੱਧ ਰਹਿ ਗਿਆ, ਆਪਾਂ ਨੇ ਇੱਧਰੋਂ ਲੜ ਚੈੱਕ ਕਰ ਲੈਣਾ ਵੀ ਕਿੱਥੇ ਆਪਣਾ ਲੜ ਨਾ, ਇਸ ਤਰ੍ਹਾਂ ਨਿਸ਼ਾਨ ਲਾ ਲਿਆ ਕਰੋ, ਫਿਰ ਆਪਾਂ ਨੂੰ ਅੰਦਾਜ਼ਾ ਆਇਆ ਵੀ ਇੱਥੇ ਲੜ ਆ ਰਿਹਾ। ਆ ਠੀਕ ਆ, ਫਿਰਦਾ ਹੇਠਲਾ ਲੜ। ਲਓ ਜੀ, ਇੱਥੋਂ ਆਪਾਂ ਮਿਣ ਕੇ ਇੱਧਰ ਨੂੰ ਦਸ ਇੰਚ, ਠੀਕ ਆ, ਇਸ ਤਰ੍ਹਾਂ।
ਲਾਈਨਿੰਗ ਵਾਲੀ ਸਲਵਾਰ ਨਾ ਆਪਾਂ ਨੇ ਬਾਹਲੀ ਭਾਰੀ ਨਹੀਂ ਕਰਨੀ ਫਿਰ ਜ਼ਿਆਦੇ, ਕਿਉਂਕਿ ਇਹਦੇ ਅੰਦਰ ਲਾਈਨਿੰਗ ਵੀ ਲੱਗੂ, ਸਾਰੀ ਸਲਵਾਰ ਦੇ ਅੰਦਰ ਲਾਈਨਿੰਗ ਹੈ, ਫਿਰ ਜ਼ਿਆਦੇ ਭਾਰੀ ਹੋ ਜਾਂਦੀ ਹੈ। ਤਾਂ ਕਰਕੇ ਘੇਰ ਬਾਹਲਾ ਨਾ ਰੱਖਿਆ ਕਰੋ, ਪੁੱਛ ਕੇ ਗਾਹਕ ਨੂੰ ਮੀਡੀਅਮ ਜਿਹਾ ਵੈਸੇ ਚਾਹੀਦਾ ਹੁੰਦਾ, ਜ਼ਿਆਦਾ ਭਾਰੀ ਨਹੀਂ ਸਲਵਾਰ ਕਰਨੀ ਹੁੰਦੀ ਹੈ ਨਾ। ਜਿਵੇਂ ਆਪਾਂ ਦੂਜੀਆਂ ਸਲਵਾਰਾਂ ਸੱਤਰ ਅੱਸੀ ਇੰਚ ਘੇਰ ਕਰਨੇ ਆ, ਉਹ ਇਸ ਸਲਵਾਰ ਦੇ ਵਿੱਚ ਨਹੀਂ ਕਰਨਾ ਆਪਾਂ ਨੇ, ਜ਼ਿਆਦਾ ਭਾਰੀ ਸਲਵਾਰ ਨਹੀਂ ਕਰਨੀ, ਕਿਉਂਕਿ ਕੱਪੜਾ ਲਾ ਕੇ ਵੈਸੇ ਹੀ ਬਹੁਤ ਭਾਰੀ ਹੋ ਜਾਂਦੀ ਸਲਵਾਰ। ਇੱਥੇ ਆ ਕੇ ਆਪਾਂ ਨੂੰ ਸ਼ੇਪ ਮਿਲਾਤੀ ਇਹਦੇ ਵਿੱਚ, ਠੀਕ ਆ। ਲਗਭਗ ਆਪਣੀ ਸਾਰੀ ਸਲਵਾਰ ਕੱਟੀ ਗਈ। ਹੁਣ ਆਪਾਂ ਜਿਹੜੀ ਸਲਵਾਰ ਦੀ ਢਾਲ ਪਾਉਣੀ ਆ, ਬਿਲਕੁਲ ਸੌਖਾ ਜਿਹਾ ਤਰੀਕਾ ਦੱਸੂਗਾ। ਇੱਧਰੋਂ ਐਂ ਵਿਛਾ ਲੈਣਾ ਇਹਨੂੰ ਆਪਦੇ ਮੂਹਰੇ ਕੱਪੜਾ, ਜੇ ਕੋਈ ਭੈਣ ਥੱਲੇ ਬੈਠ ਕੇ ਕੱਟਦੀ ਆ ਜਾਂ ਹਨਾ ਕਿਵੇਂ ਵੀ ਕਾਊਂਟਰ 'ਤੇ, ਉਹ ਅਲੱਗ ਆ। ਸੌਖਾ ਜਿਵੇਂ ਤੁਹਾਨੂੰ ਲੱਗਦਾ, ਜੇ ਨੀਚੇ ਬੈਠ ਕੇ ਕੱਟਣਾ ਸੌਖਾ ਲੱਗਦਾ ਨੀਚੇ ਬੈਠ ਕੇ, ਜੇ ਕਿਸੇ ਭੈਣ ਕੋਲੇ ਕਾਊਂਟਰ ਹੈਗਾ ਤਾਂ ਕਾਊਂਟਰ 'ਤੇ ਵੀ ਸੌਖਾ ਹੈ ਨਾ ਕੱਟਣਾ। ਆਹ ਆਪਾਂ ਨੇ ਟੱਕ ਅੱਜ ਲਾਏ ਨਹੀਂ, ਕਿਉਂਕਿ ਕਿੱਧਰ ਵੀ ਤੁਸੀਂ ਕਰ ਸਕਦੇ ਹੋ ਵੱਧ ਘੱਟ। ਇੱਧਰੋਂ ਲੜ ਇੱਕੋ ਜਿਹੇ ਕਰਕੇ ਨਾ ਚਾਰ ਹੀ ਚੜ੍ਹਾਅ ਜ਼ਰੂਰ ਕਰ ਲੈਣਾ, ਜਿੰਨਾ ਸਿਉਣ ਦਾ ਚੜ੍ਹਾਅ ਹੁੰਦਾ ਨਾ ਇਸ ਤਰ੍ਹਾਂ, ਇੱਧਰੋਂ ਵੀ ਇਸ ਤਰ੍ਹਾਂ, ਠੀਕ ਆ। ਜਿੰਨਾ ਕੁ ਸਿਉਣ ਦੇ ਵਿੱਚ ਆਪਾਂ ਨੂੰ ਪਤਾ ਹੀ ਲੱਗ ਜਾਂਦਾ ਵੀ ਇੰਨਾ ਕੱਪੜਾ ਆਊਗਾ ਇਸ ਤਰ੍ਹਾਂ, ਜਿਵੇਂ ਆਪਾਂ ਬਾਂਹ ਦੇ ਜੋੜ ਪਾਉਣੇ। ਦੁਬਾਰੇ ਫਿਰ ਆਪਾਂ ਇੱਕ ਵਾਰੀ ਚੈੱਕ ਕਰਾਂਗੇ ਵੀ ਘਟੇ ਨਾ, ਮਾੜਾ ਮੋਟਾ ਸੂਤ ਪਰ ਵਾਧੂ। ਤਾਂ ਜਦੋਂ ਤੁਸੀਂ ਸਲਵਾਰ ਬਣ ਗਈ, ਬਲ ਪੈ ਗਏ, ਥੱਲੇ ਪ੍ਰੈਸ ਮਾਰ ਕੇ ਪਹੁੰਚ ਜੜਨ ਤੋਂ ਪਹਿਲਾਂ ਲੰਬਾਈ ਲਾਜ਼ਮੀ ਚੈੱਕ ਕਰਨੀ ਹੁੰਦੀ ਹੈ, ਵੱਧ ਗਈ ਤਾਂ ਉਹਨੂੰ ਕੱਟ ਦਿਆ ਕਰੋ ਪੂਰਾ ਪੂਰਾ ਰੱਖ ਕੇ, ਹੈ ਨਾ। ਲਓ ਜੀ, ਛੇ ਇੰਚ ਫੀਤਾ ਆਪਾਂ ਕੱਢਿਆ, ਸਲਵਾਰ ਦੀ ਲੰਬਾਈ ਹੈਗੀ ਸੈਂਤੀ ਤੇ ਆਪਾਂ ਕਿੰਨੀ ਰੱਖਣੀ ਹੈ? ਚਾਲੀ, ਸੈਂਤੀ ਦੇ ਤਿੰਨ ਚਾਲੀ, ਹਾਂ ਠੀਕ ਹੈ, ਇਸ ਤਰ੍ਹਾਂ। ਤੇ ਇੱਥੋਂ ਝੋਲੀ ਤੋਂ ਪਿੱਛੇ ਹਟ ਗਏ ਪੰਜ ਛੇ ਇੰਚ, ਇੱਦੋਂ ਪਿੱਛੇ ਹਟ ਕੇ ਪੰਜ ਛੇ ਇੰਚ ਇੱਥੇ ਆ ਕੇ ਬਾਹਰ ਕੱਢ ਦੇਂਗੇ। ਜਿਹੜੀ ਢਾਲ ਦੇਣੀ ਆਪਾਂ ਉਹ ਆ ਫੱਟੀ ਲਾਵਾਂਗੇ ਤੇ ਇੱਥੋਂ ਇਸ ਤਰ੍ਹਾਂ, ਠੀਕ ਆ, ਇਸ ਤਰ੍ਹਾਂ ਉੱਪਰ ਨੂੰ ਨਿਕਲ ਜਾਊਗਾ। ਛੱਡ ਦਿਓ ਇੱਧਰੋਂ। ਹਾਂ, ਇੱਕ ਵਾਰੀ ਆਪਾਂ ਫਿਰ ਸਹੀ ਦੇਖ ਲਈ, ਸਹੀ ਆ। ਇਸ ਤੋਂ ਬਾਅਦ ਆਪਾਂ ਇਹਦੀ ਢਾਲ ਪਾਉਣੀ ਸ਼ੁਰੂ ਕਰਦੇ ਹਾਂ। ਲਓ ਜੀ, ਠੀਕ ਆ।
ਸਾਰੀ ਸਲਵਾਰ ਆਪਣੀ ਲਗਭਗ ਕੱਟ ਕੇ ਤਿਆਰ ਹੋ ਗਈ। ਫਿਰ ਵੀ ਜੇ ਕਿਸੇ ਭੈਣ ਨੂੰ ਕਿਸੇ ਚੀਜ਼ ਦਾ ਨਾਮ ਪਤਾ ਲੱਗੇ ਨਾ, ਜੇ ਮੈਂ ਛੇ ਇੰਚ ਫੀਤਾ ਉੱਪਰ ਕੱਢਦਾ, ਤਿੰਨ ਇੰਚ ਉਸ ਤੋਂ ਬਾਅਦ ਵੱਧ ਰੱਖ ਦਿੰਦਾ, ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ YouTube ਵਾਲੇ ਦੇ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਮੈਂ ਅਗਲੀ ਵੀਡੀਓ ਹੋਰ ਵੀ ਬਰੀਕੀ ਨਾਲ ਸਮਝਾ ਸਕਾਂ। ਬਾਕੀ ਜੇ ਕਿਸੇ ਭੈਣ ਨੇ ਫੋਨ ਤੇ ਗੱਲ ਕਰਨੀ ਹੁੰਦੀ ਆ, ਕਿਰਪਾ ਕਰਕੇ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਲਾ ਲਿਆ ਕਰੋ। ਜੇ ਬਾਹਲੇ ਜ਼ਰੂਰੀ ਕੰਮ ਆ, ਫਿਰ WhatsApp ਤੇ ਬੋਲ ਕੇ ਭੇਜ ਦਿਆ ਕਰੋ, ਹੈ ਨਾ, ਤਾਂ ਕਿ ਮੈਂ ਉਹ ਚੀਜ਼ ਦਾ ਤੁਹਾਡਾ ਜਵਾਬ ਦੇ ਸਕਾਂ। ਬਾਕੀ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।